ਕਦਮ ਕਦਮ ਵੇਖ ਕੇ ਰੋਬਟ ਕੇ ਹੁਣ ਕਈ ਵਾਰ ਦੇ ਰਹੇ ਸੀ ਵਜ੍ਹਾ ਦੇਖੋ। ਮੈਂ ਹੁਣ ਤੁਹਾਨੂੰ ਇੱਥੇ ਭਰੇ ਪੰਜਾਬ 'ਚ ਕਹਿੰਦਾ, ਤੁਹਾਡੇ ਕਿੰਨੇ ਮੁਲਾਜ਼ਮ ਲੱਗੇ ਇਸ ਮਲਕਾਣੇ 'ਚ? ਇੱਕ ਬੰਦਾ ਮੈਨੂੰ ਖੜਾ ਹੋ ਕੇ ਦੱਸ ਦੇ ਵੀ ਮੇਰੇ ਕਦੇ ਚਾਹ ਦਾ ਕੰਮ ਕੀਤਾ ਜਾਂ ਮੈਂ ਕਿਸੇ ਸਿਫਾਰਸ਼ ਕੀਤੀ ਜਾਂ ਮੈਂ ਕਿਸੇ ਤੋਂ ਕਿਸੇ ਨੂੰ ਕਹੇ। ਇਹ ਸਰਕਾਰ ਦਾ ਬਦਲਾਅ ਹਲਕਾ ਵਿਧਾਇਕ ਪਹੁੰਚ ਕੇ ਮੈਂ ਚਾਰ ਨਾਰੇ ਲਓ, ਪਲੀਜ਼ ਨਾਰੇ ਦੋ ਨਾਰੇ ਜ਼ਰੂਰ ਦੇ ਦਿਓ। ਆਮ ਆਦਮੀ ਪਾਰਟੀ ਜਿੰਦਾਬਾਦ, ਆਮ ਆਦਮੀ ਪਾਰਟੀ ਜਿੰਦਾਬਾਦ, ਪ੍ਰੋਫੈਸਰ ਬਲਜਿੰਦਰ ਕੌਰ ਜਿੰਦਾਬਾਦ, ਚੀਫ ਆਫ ਪੰਜਾਬ ਪ੍ਰੋਫੈਸਰ ਬਲਜਿੰਦਰ ਕੌਰ ਜਿੰਦਾਬਾਦ।
ਬਹੁਤ ਸਤਿਕਾਰਯੋਗ ਪਿੰਡ ਮਲਕਾਣੇ ਦੇ ਸਾਰੇ ਇੱਥੇ ਪਹੁੰਚੇ ਹੋਏ ਮੇਰੇ ਬਜ਼ੁਰਗ, ਮੇਰੇ ਵੀਰ, ਮੇਰੀਆਂ ਭੈਣਾਂ, ਮੇਰੀਆਂ ਮਾਤਾਵਾਂ ਔਰ ਪਾਰਟੀ ਦੇ ਜਿੰਨੇ ਵੀ ਅਹੁਦੇਦਾਰ ਸਾਹਿਬਾਨ ਨੇ, ਆਪ ਸਭ ਨੂੰ ਮੈਂ ਫਤਿਹ ਬੁਲਾਉਣੀ। ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਤਾਂ ਮੈਂ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦੀ ਹਾਂ ਕਿ ਤੁਸੀਂ ਸਾਰੇ ਵੱਡੀ ਗਿਣਤੀ ਦੇ ਵਿੱਚ ਇੱਥੇ ਪਹੁੰਚੇ ਹੋ ਔਰ ਇਸ ਗੱਲ ਲਈ ਵੀ ਧੰਨਵਾਦ ਕਰਦੀ ਹਾਂ ਕਿ ਇੰਨਾ ਲੇਟ ਹੋਣ ਦੇ ਬਾਵਜੂਦ ਵੀ ਤੁਸੀਂ ਸਾਰੇ ਜਣੇ ਇੱਥੇ ਬੈਠੇ ਹੋ। ਸੋ ਅੱਜ ਜਿਵੇਂ ਤੁਹਾਨੂੰ ਸਾਰਿਆਂ ਨੂੰ ਪਤਾ ਕਿ ਚੌਦਾਂ ਤਰੀਕ ਨੂੰ ਵੋਟਾਂ ਪੈਣੀਆਂ ਨੇ, ਬਲਾਕ ਸੰਮਤੀ ਤੇ ਜ਼ਿਲ੍ਹਾ ਪ੍ਰੀਸ਼ਦ, ਇਹ ਦੋਨੋਂ ਉਮੀਦਵਾਰ ਜਿਹੜੇ ਇਸ ਵੇਲੇ ਤੁਹਾਡੇ ਸਾਹਮਣੇ ਖੜੇ ਆ, ਬਲਾਕ ਸੰਮਤੀ ਤੀਰਥ ਸਿੰਘ ਜਿਹੜੇ ਆਪਣੇ ਪਿੰਡ ਮਲਕਾਣੇ ਤੋਂ ਤੇ ਜ਼ਿਲ੍ਹਾ ਪ੍ਰੀਸ਼ਦ ਅਮਨਦੀਪ ਕੌਰ ਬੰਗੀ ਤੋਂ। ਜਦੋਂ ਉਹਨਾਂ ਨੂੰ ਪੁੱਛਿਆ ਤਾਂ ਉਹਨਾਂ ਨੇ ਇਹਨਾਂ ਦੋਨਾਂ ਦਾ ਨਾਮ ਪ੍ਰਪੋਜ਼ ਕੀਤਾ। ਮੈਨੂੰ ਕਹਿੰਦੇ ਜੀ ਇਹਨਾਂ ਨੂੰ ਤੁਸੀਂ ਟਿਕਟ ਦੇ ਕੇ ਭੇਜ ਦਿਓ ਤੇ ਅਸੀਂ ਆਪਦੇ ਪਿੰਡਾਂ ਤੋਂ ਜਿਤਾ ਕੇ ਭੇਜਾਂਗੇ। ਸੋ ਅੱਜ ਕੋਈ ਕਿਸੇ ਤੇ ਦਬਾਅ ਨਹੀਂ, ਕੋਈ ਕਿਸੇ ਤੇ ਪ੍ਰੈਸ਼ਰ ਨਹੀਂ। ਪੰਚਾਇਤੀ ਚੋਣਾਂ ਹੋਈਆਂ, ਪਿੰਡਾਂ ਦੇ ਵਿੱਚੋਂ ਆਪਦੀ ਆਪਦੀ ਮਰਜ਼ੀ ਦੇ ਨਾਲ ਜਿਹਨੂੰ ਚਾਹੁੰਦੇ ਸੀ ਉਹਨਾਂ ਨੇ ਆਪਣੇ ਸਰਪੰਚ ਬਣਾਏ। ਜਦੋਂ ਆਮ ਆਦਮੀ ਪਾਰਟੀ ਗਰੰਟੀ ਦੇ ਰਹੀ ਸੀ, ਉਦੋਂ ਬਹੁਤ ਵਿਰੋਧੀ ਪਾਰਟੀਆਂ ਇਸ ਗੱਲ ਤੇ ਵੀ ਟਿੱਪਣੀ ਕਰਦੀਆਂ ਸੀ, ਕਹਿੰਦੇ ਛੇ ਸੌ ਯੂਨਿਟ ਬਹੁਤ ਹੁੰਦੇ ਆ ਜੀ, ਆ ਕੇ ਵੇਖਾਂਗੇ ਜਦੋਂ ਆਮ ਆਦਮੀ ਪਾਰਟੀ ਇਹ ਕੀਤੇ ਹੋਏ ਵਾਅਦੇ ਨੂੰ ਪੂਰਾ ਕਰੂਗੀ। ਪਰ ਇਹ ਤੁਸੀਂ ਵੀ ਮੰਨਦੇ ਹੋ ਕਿ ਆਮ ਆਦਮੀ ਪਾਰਟੀ ਦੀ ਪਹਿਲੀ ਸਰਕਾਰ ਪੰਜਾਬ ਦੇ ਵਿੱਚੋਂ ਸਾਬਿਤ ਹੋਈ ਆ ਕਿ ਜਿਹਨੇ ਜਿੰਨੇ ਵਾਅਦੇ ਕੀਤੇ ਉਹਨਾਂ ਨੂੰ ਪਹਿਲੇ ਬਣਦੇ ਸਾਰ ਉਹਨਾਂ ਨੂੰ ਪੂਰੇ ਕਰਨ ਦਾ ਉਪਰਾਲਾ ਕੀਤਾ ਹੈ। ਤੁਹਾਡੇ ਸਾਹਮਣੇ
ਪਹਿਲਾਂ ਬਿੱਲ ਭਰਨ ਹਾਂ, ਬਿੱਲ ਆਉਂਦਾ ਸੀ ਸੱਤ ਸੌ।
ਹੱਥ ਖੜੇ ਕਰਕੇ ਮਾੜਾ ਜਿਹਾ ਦੱਸ ਦਿਓ। ਆਉਂਦੀ ਹੈ।
ਹਾਂ ਜੀ, ਬਥੇਰਾ ਕੁਛ ਆਉਂਦਾਗਾ ਵੀ ਇੱਥੇ ਤਲਵੰਡੀ ਦਾ ਸੁਧਾਰ ਕਰਤਾ।
ਤੇ ਪਹਿਲਾਂ ਸਾਰਾ ਮੈਨੂੰ ਇਹ ਦੱਸਦੇ ਸੀ, ਕਹਿੰਦੇ ਜੀ ਸਾਰੀ ਸਾਰੀ ਰਾਤ ਲਾਈਟ ਉਡੀਕਦੇ ਸੀ, ਖੇਤਾਂ 'ਚ ਲੰਘ ਜਾਂਦੀ ਸੀ।
ਸਹੀ ਗੱਲ ਹੈ। ਮੇਰਾ ਆਪਰੇਸ਼ਨ ਹੋਇਆ, ਮੈਂ ਕਿਹਾ ਮਿੰਟ ਮਿੰਟ ਤੇ ਪਤਾ ਲੈਂਦੇ ਸੀ।
ਸੋ
ਬਹੁਤ ਸੁਧਾਰ ਹੋ ਗਿਆ ਤਲਵੰਡੀ ਦਾ ਵੀ। ਸਰਕਾਰੀ ਹਸਪਤਾਲ ਦਾ ਦੇਖ ਲਾ, ਉੱਥੇ ਮੁਸ਼ਕ ਆਉਂਦੀ ਹੁੰਦੀ ਸੀ ਨਿਰੀ, ਤੇ ਹੁਣ ਉੱਥੇ ਨਾ ਇੰਨੀ ਕੇਅਰ ਕਰਦੇ ਆ, ਅ ਮਰੀਜ਼ ਵੀ ਬਹੁਤ ਜ਼ਿਆਦੇ।
ਆ ਦੱਸ ਰਹੇ ਨੇ, ਕਹਿੰਦੇ ਜੀ ਹਸਪਤਾਲ 'ਚ ਪਹਿਲਾਂ ਵੜਿਆ ਨਹੀਂ ਜਾਂਦਾ ਸੀ, ਮੇਰਾ ਉੱਥੇ ਆਪਰੇਸ਼ਨ ਹੋਇਆ।
ਹਾਂ, ਵੜਿਆ ਨਹੀਂ ਸੀ ਜਾਂਦਾ, ਨਹੀਂ ਵੜਿਆ ਜਾਂਦਾ ਸੀਗਾ ਜੀ।
ਆ ਤੁਹਾਡੇ ਸਾਹਮਣੇ ਬੈਠੇ ਨੇ।
ਹਾਂ, ਮੇਰਾ ਆਪਰੇਸ਼ਨ ਹੋਇਆ ਜੀ, ਤਾਂ ਦੱਸ ਰਹੀ ਹਾਂ ਮੈਂ।
ਸੱਤ ਗਲੀਆਂ ਨੇ ਜਿਹੜੀਆਂ ਹੁਣ ਤੱਕ ਬਣ ਚੁੱਕੀਆਂ ਨੇ। ਪੰਚਾਇਤੀ ਘਰ ਦੀ ਰਿਪੇਅਰ ਤੇ ਦੋ ਛੱਪੜਾਂ ਦੀ ਸਫਾਈ ਜਿਹੜੀ ਕੰਪਲੀਟ ਹੋ ਚੁੱਕੀ ਆ। ਸਟੇਡੀਅਮ ਦਾ ਕੰਮ ਚੱਲ ਰਿਹਾ ਹੈਗਾ। ਮੁਹੱਲਾ ਕਲੀਨਿਕ ਜਿਹੜਾ ਮੈਂ ਪਹਿਲਾਂ ਬੋਲ ਕੇ ਗਈ ਸੀ ਕਿ ਇੱਥੇ ਇਸ ਤੋਂ ਬਾਅਦ ਪਿੰਡ ਮਲਕਾਣੇ ਦੇ ਵਿੱਚ ਮੁਹੱਲਾ ਕਲੀਨਿਕ ਬਣਨਾ, ਤੇ ਮੁਹੱਲਾ ਕਲੀਨਿਕ ਦੀ ਗੱਲ ਦੱਸਦੇ ਹਾਂ, ਜਿੱਥੇ ਜਿੱਥੇ ਵੀ ਮੁਹੱਲਾ ਕਲੀਨਿਕ ਬਣਿਆ ਉੱਥੋਂ ਦੇ ਜਿਹੜੇ ਜੇ ਕਿਸੇ ਨੂੰ ਦਵਾਈ ਦੀ ਲੋੜ ਪੈਂਦੀ ਹੈ ਤਾਂ ਉਸ ਮੁਹੱਲਾ ਕਲੀਨਿਕ ਤੋਂ ਦਵਾਈ ਲੈਂਦੇ ਆ, ਕਿਸੇ ਨੂੰ ਬਾਹਰ ਜਾਣ ਦੀ ਲੋੜ ਨਹੀਂ ਪੈਂਦੀ। ਤੇ ਇੰਡੋਰ ਸਟੇਡੀਅਮ ਜਿਹੜਾ ਪਿੰਡ ਮਲਕਾਣੇ ਦੇ ਲਈ ਪਾਸ ਹੋਇਆ ਦੇ ਲਈ ਪਾਸ ਹੋਇਆ, ਤਾਂ ਤੁਸੀਂ ਮੈਨੂੰ ਆਪ ਦੱਸ ਦਿਓ, ਇਹ ਹਸਪਤਾਲ ਬਣਾਉਣੇ, ਡਿਸਪੈਂਸਰੀਆਂ ਬਣਾਉਣੀਆਂ, ਮੁਹੱਲਾ ਕਲੀਨਿਕ ਬਣਾਉਣੇ, ਇੰਡੋਰ ਸਟੇਡੀਅਮ ਬਣਾਉਣੇ, ਇਹ ਤੋਂ ਪਹਿਲਾਂ ਵਾਲੀਆਂ ਸਰਕਾਰਾਂ ਨੂੰ ਕਿਸੇ ਨੂੰ ਯਾਦ ਹੀ ਨਹੀਂ ਸੀ। ਸੋ ਮੈਂ ਇੰਨਾ ਕਹਿੰਦੇ ਹੋਏ ਇੱਕ ਵਾਰੀ ਫੇਰ ਮੈਂ ਤਹਿ ਦਿਲੋਂ ਪਿੰਡ ਮਲਕਾਣੇ ਦਾ, ਸਾਰਿਆਂ ਦਾ, ਬਜ਼ੁਰਗਾਂ ਦਾ, ਵੀਰਾਂ ਦਾ, ਮੇਰੀਆਂ ਭੈਣਾਂ ਦਾ ਧੰਨਵਾਦ ਕਰਦੀ ਹਾਂ, ਕਿਉਂਕਿ ਤੁਸੀਂ ਸਾਰੇ ਜਣੇ ਉਹ ਬੈਠੇ ਹੋ ਵੀ ਜਦੋਂ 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 ਵੀ ਇਲੈਕਸ਼ਨ ਆਈ ਆ, ਹਰੇਕ ਇਲੈਕਸ਼ਨ ਦੇ ਵਿੱਚ ਮੈਨੂੰ ਇੱਥੋਂ ਜਿਤਾ ਕੇ ਭੇਜਿਆ। ਤੇ ਮੈਂ ਇਸ ਗੱਲ ਲਈ ਧੰਨਵਾਦੀ ਹਾਂ ਵੀ ਜਦੋਂ ਨਹੀਂ ਵੀ ਸੀ ਸਰਕਾਰ, ਬਿਨਾਂ ਸਰਕਾਰ ਤੋਂ ਵੀ ਤੁਸੀਂ ਇੱਥੋਂ ਕਦੇ ਆਮ ਆਦਮੀ ਪਾਰਟੀ ਦੀ ਵੋਟ ਘਟਣ ਨਹੀਂ ਦਿੱਤੀ। ਇਸ ਗੱਲ ਲਈ ਧੰਨਵਾਦੀ। ਤੇ ਇੱਕ ਵਾਰੀ ਫੇਰ ਜ਼ਿਆਦਾ ਸਮਾਂ ਨਾ ਲੈਂਦੇ ਹੋਏ ਮੈਂ ਆਪ ਸਭ ਨੂੰ ਬੇਨਤੀ ਕਰੂੰਗੀ ਕਿ ਇਹਨਾਂ ਦੋਨਾਂ ਕੈਂਡੀਡੇਟਾਂ ਨੂੰ ਪਿੰਡ ਮਲਕਾਣੇ ਚੋਂ ਜਿਤਾ ਕੇ ਭੇਜ ਦਿਓ। ਆਪ ਸਭ ਦਾ ਬਹੁਤ ਬਹੁਤ ਧੰਨਵਾਦ। ਪਾਰਟੀ ਥੋੜਾ ਦੱਬ ਕੇ, ਹੁਣ ਤਾਂ ਮੇਰੀ ਆਵਾਜ਼ ਮੇਰੀ ਆਵਾਜ਼ ਉੱਚੀ ਆਵਾਜ਼ ਮਾੜੀ ਜੀ, ਤੁਸੀਂ ਬਾਹਲੇ ਜਣੇ ਹੋ। ਆਮ ਆਦਮੀ ਪਾਰਟੀ, ਆਮ ਆਦਮੀ ਪਾਰਟੀ। ਬਹੁਤ ਬਹੁਤ ਧੰਨਵਾਦ।